ਮਾਧੋ ਕੈਸੀ ਬਨੈ ਤੁਮ ਸੰਗੇ, ਆਪ ਨਾ ਦੇਹੋ ਤਾਂ ਲੇਵੋ ਮੰਗੇ। ਹੁਣ ਤੱਕ ਗੁਰਬਾਣੀ ਦੇ ਵਿੱਚ ਆਪਾਂ ਹਮੇਸ਼ਾ ਹੀ ਇਹ ਗੱਲ ਕੀਤੀ ਹੈ ਕਿ ਜੇ ਪ੍ਰਭੂ ਤੋਂ ਕੁਝ ਮੰਗਣਾ ਹੈ ਤਾਂ ਉਹਦੀ ਸਾਂਝ ਮੰਗੀਏ, ਉਹਦੇ ਨਾਮ ਦੀ ਦਾਤ ਮੰਗੀਏ। ਗੁਰੂ ਸਾਹਿਬਾਨਾਂ ਨੇ, ਭਗਤ ਜਨਾਂ ਨੇ ਗੁਰਬਾਣੀ ਦੇ ਵਿੱਚ ਜਦੋਂ ਵੀ ਪ੍ਰਮਾਤਮਾ ਤੋਂ ਕੁਝ ਮੰਗਿਆ ਹੈ, ਇੱਦਾਂ ਦੀਆਂ ਪੰਕਤੀਆਂ ਲਿਖੀਆਂ ਨੇ, ਹਮੇਸ਼ਾ ਉਹਦੇ ਨਾਮ ਦੀ ਦਾਤ ਹੀ ਮੰਗੀ ਹੈ। ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 656ਵੇਂ ਅੰਗ ਤੇ ਬਿਰਾਜਮਾਨ ਗੁਰਬਾਣੀ ਦੇ ਵਿੱਚ ਭਗਤ ਕਬੀਰ ਜੀ ਦੁਨਿਆਵੀ ਪਦਾਰਥ ਮੰਗਦੇ ਪਏ ਨੇ। ਆਓ ਜਾਣੀਏ ਕਿ ਉਹ ਕੀ ਮੰਗਦੇ ਪਏ ਨੇ ਤੇ ਹੁਣ ਤੱਕ ਪੜ੍ਹੀ ਗੁਰਬਾਣੀ ਦੇ ਸੰਦਰਭ ਦੇ ਵਿੱਚ ਇਹ ਮੰਗਣਾ ਕਿੰਨਾ ਕੁ ਸਹੀ ਜਾਂ ਗਲਤ ਹੈ।
Religion Outlook.
ਹਿਰਦੈ ਕਪਟ ਮੁਖ ਗਿਆਨੀ, ਝੂਠੇ ਕਹਾਂ ਵਿਲੋਵਸ ਪਾਣੀ। ਕਾਇਆ ਮਾਂਜਸ ਕੌਣ ਗੁਨਾ, ਜੋ ਘਟ ਭੀਤਰ ਹੈ ਮਲ ਨਾ ਰਹਾਉ। ਭਗਤ ਕਬੀਰ ਜੀ ਪਖੰਡੀ ਮਨੁੱਖ ਨੂੰ ਸੰਬੋਧਨ ਕਰਦੇ ਹੋਏ ਕਹਿੰਦੇ ਨੇ, ਹਿਰਦੈ ਕਪਟ ਮੁਖ ਗਿਆਨੀ, ਕਿ ਹੇ ਪਖੰਡੀ ਮਨੁੱਖ, ਤੇਰੇ ਮਨ ਦੇ ਵਿੱਚ ਤਾਂ ਠੱਗੀ ਹੈ, ਲਾਲਚ ਹੈ, ਪਰ ਮੂੰਹੋਂ ਤੂੰ ਬ੍ਰਹਮ ਗਿਆਨ ਦੀਆਂ ਗੱਲਾਂ ਕਰ ਰਿਹਾ ਹੈ। ਝੂਠੇ ਕਹਾਂ ਬਿਲੋਵਸ ਪਾਣੀ, ਇਸ ਪਾਣੀ ਨੂੰ ਰਿੜਕਣ ਤੋਂ ਤੈਨੂੰ ਕੋਈ ਲਾਭ ਨਹੀਂ ਹੋ ਸਕਦਾ। ਕਿਉਂ ਨਹੀਂ ਹੋ ਸਕਦਾ? ਕਿਉਂਕਿ ਜਦੋਂ ਅੰਦਰ ਝੂਠ ਹੈ, ਮੂੰਹੋਂ ਤੁਸੀਂ ਗਿਆਨ ਦੀਆਂ ਗੱਲਾਂ ਕਰ ਰਹੇ ਹੋ। ਤੁਹਾਡੇ ਅੰਦਰ ਜਿਹੜਾ ਪ੍ਰਮਾਤਮਾ ਵਸਦਾ ਹੈ, ਉਹ ਪਲ ਪਲ ਤੁਹਾਨੂੰ ਚੇਤਾ ਕਰਾਉਂਦਾ ਹੈ ਕਿ ਇਹ ਜੋ ਤੂੰ ਬੋਲ ਰਿਹਾ ਹੈ, ਜੋ ਲੋਕਾਂ ਨੂੰ ਗਿਆਨ ਵੰਡ ਰਿਹਾ ਹੈ, ਖੁਦ ਤੇ ਤੂੰ ਇਹ ਅਪਲਾਈ ਨਹੀਂ ਕਰ ਰਿਹਾ। ਖੁਦ ਤੂੰ ਆਪਣੇ ਹਿਰਦੇ ਦੇ ਵਿੱਚ ਕਪਟ ਚੱਕੀ ਫਿਰਦਾ ਹੈ, ਝੂਠ ਚੱਕੀ ਫਿਰਦਾ ਹੈ, ਲਾਲਚ ਚੱਕੀ ਫਿਰਦਾ ਹੈ, ਤਾਂ ਉਹਦੇ ਅੰਦਰ ਕਲੇਸ਼ ਪੈਦਾ ਹੋ ਜਾਂਦਾ ਹੈ। ਹਰ ਉਹ ਵਾਰ ਜਦੋਂ ਉਹ ਬੰਦਾ ਅੰਦਰ ਝੂਠ ਰੱਖ ਕੇ ਤੇ ਮੂੰਹੋਂ ਗਿਆਨ ਦੀ ਗੱਲ ਕਰੂਗਾ, ਉਹਨੂੰ ਮਹਿਸੂਸ ਹੋਊਗਾ ਕਿ ਉਹ ਗਲਤ ਕਰ ਰਿਹਾ। ਹਰ ਮਨੁੱਖ ਦੀ ਢੀਠਤਾਈ ਦੀ ਕੋਈ ਨਾ ਕੋਈ ਹੱਦ ਹੁੰਦੀ ਹੈ। ਹੋ ਸਕਦਾ ਕੋਈ ਮਨੁੱਖ ਜ਼ਿਆਦਾ ਹੀ ਢੀਠ ਹੋ ਜਾਵੇ ਤੇ ਉਹ ਜਿਹੜਾ ਉਹਦੇ ਅੰਦਰ ਕਲੇਸ਼ ਚੱਲਦਾ ਹੈ ਉਹਦੇ ਤੋਂ ਪ੍ਰਭਾਵਿਤ ਨਾ ਹੋਵੇ, ਪਰ ਵਧੇਰੇ ਕਰਕੇ ਉਹ ਕਲੇਸ਼ ਮਨੁੱਖ ਦੀ ਆਤਮਿਕ ਸ਼ਾਂਤੀ ਨੂੰ ਭੰਗ ਕਰਦਾ ਹੀ ਕਰਦਾ ਹੈ। ਸੋ ਹਿਰਦੈ ਕਪਟ ਮੁਖ ਗਿਆਨੀ, ਝੂਠੇ ਕਹਾਂ ਬਿਲੋਵਸ ਪਾਨੀ। ਉਹਦੇ ਚੋਂ ਕੁਝ ਖਟਦਾ ਨਹੀਂ ਉਹ। ਸਾਡੇ ਜੀਵਨ ਦਾ ਅੰਤਲਾ ਉਦੇਸ਼ ਤਾਂ ਇਹੀ ਹੈ ਨਾ ਕਿ ਅਸੀਂ ਸੁਖੀ ਰਹੀਏ, ਸੌਖੇ ਰਹੀਏ, ਖੁਸ਼ ਰਹੀਏ, ਆਨੰਦਿਤ ਰਹੀਏ। ਜਿਹੜਾ ਮਨੁੱਖ ਅੰਦਰ ਕਪਟ ਰੱਖ ਕੇ ਬਾਹਰੋਂ ਗਿਆਨ ਦੀਆਂ ਗੱਲਾਂ ਕਰਦਾ ਹੈ, ਉਹ ਅਜਿਹਾ ਕਰਕੇ ਹੋ ਸਕਦਾ ਕੋਈ ਬਹੁਤ ਸਾਰਾ ਪੈਸਾ ਕਮਾ ਲਵੇ, ਪਰ ਜਿਹੜਾ ਅੰਤਲਾ ਉਦੇਸ਼ ਹੈ ਖੁਸ਼ ਰਹਿਣ ਦਾ, ਆਨੰਦਿਤ ਰਹਿਣ ਦਾ, ਉਹ ਤੇ ਨਹੀਂ ਪੂਰਾ ਹੋ ਸਕਦਾ, ਕਿਉਂਕਿ ਉਸ ਕਮਾਏ ਹੋਏ ਪੈਸੇ ਨੂੰ, ਝੂਠ ਦੇ ਬਿਨਾਂ ਤੇ ਕਮਾਏ ਹੋਏ ਉਸ ਪੈਸੇ ਨੂੰ ਜਦੋਂ ਵੀ ਵਰਤੇਗਾ, ਕਿਤੇ ਨਾ ਕਿਤੇ ਮਨ ਦੇ ਵਿੱਚ ਖਿਆਲ ਜ਼ਰੂਰ ਆਏਗਾ ਕਿ ਇਹ ਝੂਠ ਬੋਲ ਕੇ ਕਮਾਇਆ। ਉਹ ਬੰਦਾ ਆਪਦੇ ਆਪ ਨਾਲ ਡੂੰਘੇ ਲੈਵਲ ਤੇ ਕਦੇ ਕੰਫਰਟੇਬਲ ਨਹੀਂ ਹੋ ਪਾਉਂਦਾ। ਫਿਰ ਇੱਦਾਂ ਦੇ ਮਨੁੱਖ ਪਖੰਡ ਵੀ ਬਹੁਤ ਕਰਦੇ ਨੇ। ਉਹ ਦਿਖਾਵੇ ਮਾਤਰ ਜੋ ਮਿੱਥੇ ਹੋਏ ਧਾਰਮਿਕ ਕਾਰਜ ਨੇ ਉਹ ਬੜੇ ਕਰਨਗੇ, ਕਿਉਂਕਿ ਤੁਹਾਡੇ ਅੰਦਰ ਪਰਮਾਤਮਾ ਦਾ ਨਾਮ ਵਸਦਾ ਹੈ, ਅੰਦਰੋਂ ਤੁਸੀਂ ਪਰਮਾਤਮਾ ਦੇ ਨਾਲ ਸਾਂਝ ਪਾਈ ਹੈ, ਇਹ ਗੱਲ ਤੁਸੀਂ ਲੋਕਾਂ ਨੂੰ ਕਿਵੇਂ ਦਿਖਾਓਗੇ? ਜੇ ਤੁਹਾਡੀ ਪ੍ਰਭੂ ਦੇ ਨਾਲ ਸਾਂਝ ਪਈ ਹੈ ਤਾਂ ਤੁਸੀਂ ਖੁਦ ਸੌਖੇ ਹੋ, ਆਨੰਦਿਤ ਹੋ, ਪਰ ਇਹ ਗੱਲ ਤੁਸੀਂ ਲੋਕਾਂ ਨੂੰ ਨਹੀਂ ਵਿਖਾ ਸਕਦੇ। ਤਾਂ ਲੋਕਾਂ ਨੂੰ ਫਿਰ ਕੀ ਦਿਖਾਉਣਾ ਪੈਂਦਾ ਕਿ ਤੀਰਥਾਂ ਤੇ ਇਸ਼ਨਾਨ ਕਰ ਲਿਆ, ਧਰਮ ਪੁਸਤਕਾਂ ਦੇ ਪਾਠ ਕਰ ਲਏ, ਕੋਈ ਮਾਲਾ ਫੇਰ ਲਈ, ਕੋਈ ਧਾਰਮਿਕ ਅਸਥਾਨਾਂ ਤੇ ਜਾ ਕੇ ਸੇਵਾ ਕਰ ਲਈ। ਇਹੀ ਕਾਰਨ ਹੈ ਕਿ ਇੱਦਾਂ ਦਾ ਪਖੰਡ ਜਿਹੜਾ ਮਨੁੱਖ ਕਰਦਾ ਹੈ, ਉਹਦੀ ਚੜ੍ਹਤ ਹੋ ਜਾਂਦੀ ਹੈ ਇਸ ਦੁਨੀਆ ਤੇ। ਤੇ ਜਿਹੜਾ ਅਸਲ ਗਿਆਨ ਦੀ ਗੱਲ ਕਰਦਾ ਹੈ, ਅਸਲ ਪ੍ਰਭੂ ਦੇ ਨਾਲ ਜੁੜਨ ਦੀ ਗੱਲ ਕਰਦਾ ਹੈ, ਉਹਨੂੰ ਕੋਈ ਪੁੱਛਦਾ ਨਹੀਂ, ਕਿਉਂਕਿ ਉਹ ਕੁਝ ਦਿਖਾ ਨਹੀਂ ਪਾਉਂਦਾ, ਉਹ ਸਿਰਫ ਦੱਸ ਹੀ ਸਕਦਾ ਹੈ। ਗੁਰਬਾਣੀ ਦੇ ਵਿੱਚ ਆਪਾਂ ਬੜੀ ਵਾਰ ਪੜ੍ਹਦੇ ਹਾਂ ਕਿ ਪਰਮਾਤਮਾ ਨਾਲ ਇਹ ਰਿਸ਼ਤਾ ਜਦੋਂ ਮਨੁੱਖ ਦਾ ਬਣ ਜਾਂਦਾ ਤਾਂ ਇੱਕ ਅਹਿਸਾਸ ਹੈ ਜਿਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ, ਥੋੜ੍ਹਾ ਬਹੁਤਾ ਹਿੰਟ ਦਿੱਤਾ ਜਾ ਸਕਦਾ ਹੈ, ਪਰ ਜੋ ਅਸਲ ਅਨੁਭਵ ਹੈ ਉਹ ਤਾਂ ਸਿਰਫ ਮਹਿਸੂਸ ਹੀ ਕੀਤਾ ਜਾ ਸਕਦਾ। ਸੋ ਕਿਉਂਕਿ ਅੰਦਰੋਂ ਕਪਟੀ ਤੇ ਬਾਹਰੋਂ ਗਿਆਨ ਦੀਆਂ ਗੱਲਾਂ ਕਰਨ ਵਾਲੇ ਮਨੁੱਖ ਧਾਰਮਿਕ ਪਖੰਡ ਕਰਦੇ ਨੇ, ਤਾਂ ਭਗਤ ਕਬੀਰ ਜੀ ਕਹਿੰਦੇ ਕਾਇਆ ਮਾਂਜਸ ਕੌਣ ਗੁਨਾ, ਕਿ ਜਿਹੜਾ ਤੂੰ ਸਰੀਰ ਮਾਂਜਦਾ ਫਿਰਦਾ ਹੈ, ਇਹਦਾ ਕੀ ਲਾਭ? ਜੋ ਘਟ ਭੀਤਰ ਹੈ ਮਲਨਾ, ਜਦੋਂ ਹਿਰਦੇ 'ਚ ਤਾਂ ਤੇਰੇ ਠੱਗੀ ਹੈ। ਹੁਣ ਕੁੰਭ ਦਾ ਮੇਲਾ ਚੱਲ ਰਿਹਾ ਹੈ ਭਾਰਤ ਦੇ ਵਿੱਚ, ਮਣਾ ਮੂੰਹੀ ਲੋਕ ਉੱਥੇ ਜਾ ਕੇ ਇਸ਼ਨਾਨ ਕਰ ਰਹੇ ਨੇ, ਪਰ ਨਾਲ ਦੀ ਨਾਲ ਵੱਧ ਤੋਂ ਵੱਧ ਵੀਡੀਓਜ਼ ਪਾ ਪਾ ਕੇ ਦਿਖਾ ਵੀ ਰਹੇ ਨੇ ਕਿ ਅਸੀਂ ਇਸ਼ਨਾਨ ਕਰਨ ਆਏ ਹਾਂ।
ਤਾਂ ਅੰਦਰੋਂ ਉਹ ਲਾਲਸਾ ਤੇ ਗਈ ਨਹੀਂ, ਉਹ ਕੋਈ ਤਿਆਗ ਤੇ ਹੋਇਆ ਨਹੀਂ। ਮਨ ਉਦਾਂ ਦਾ ਉਦਾਂ ਦਾ ਹੀ ਹੈ, ਭੋਰਾ ਤਬਦੀਲੀ ਨਹੀਂ ਆਈ। ਹਾਂ, ਸਰੀਰ ਜ਼ਰੂਰ ਧੋਤਾ ਗਿਆ, ਉਹ ਤਾਂ ਅਸੀਂ ਘਰੇ ਵੀ ਧੋ ਸਕਦੇ ਹਾਂ। ਕਾਇਆ ਮਾਂਜਸ ਕੌਣ ਗੁਨਾ, ਜੋ ਘਟ ਭੀਤਰ ਹੈ ਮਲਨਾ। ਲੌਕੀ 68 ਤੀਰਥ ਨਹਾਈ, ਕੌਰਾਪਨ ਤਊ ਨਾ ਜਾਈ। ਲੌਕੀ ਸਬਜ਼ੀ, ਅੱਲ ਵੀ ਕਹਿ ਦਿੰਦੇ ਆ ਪੰਜਾਬੀ 'ਚ। ਭਗਤ ਕਬੀਰ ਜੀ ਕਹਿੰਦੇ ਜੇ 68 ਤੀਰਥਾਂ ਤੇ ਵੀ ਉਹ ਨਹਾ ਆਵੇ, ਉਹਦੇ ਅੰਦਰਲੀ ਕੁੜੱਤਣ ਨਹੀਂ ਜਾਂਦੀ। ਹਾਲਾਂਕਿ ਲੌਕੀ ਕਰੇਲੇ ਵਾਂਗੂ ਕੌੜੀ ਤੇ ਨਹੀਂ ਹੁੰਦੀ, ਪਰ ਜੇ ਕੱਚੀ ਨੂੰ ਖਾ ਕੇ ਦੇਖੋ ਤਾਂ ਹਲਕੀ ਜਿਹੀ ਕੁੜੱਤਣ ਉਹਦੇ 'ਚ ਹੁੰਦੀ ਹੈ। ਕਹੈ ਕਬੀਰ ਵਿਚਾਰੀ, ਭਵ ਸਾਗਰ ਤਾਰ ਮੁਰਾਰੀ। ਕਬੀਰ ਸੋਚ ਵਿਚਾਰ ਕੇ ਪ੍ਰਭੂ ਅੱਗੇ ਇਉਂ ਅਰਦਾਸ ਕਰਦਾ ਹੈ ਕਿ ਹੇ ਪ੍ਰਭੂ, ਤੂੰ ਮੈਨੂੰ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈ। ਸੋਰਠ ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ। ਕਈ ਤਰ੍ਹਾਂ ਦੀਆਂ ਠੱਗੀਆਂ ਕਰਕੇ ਤੂੰ ਪਰਾਇਆ ਮਾਲ ਲਿਆਉਂਦਾ ਹੈ ਤੇ ਲਿਆ ਕੇ ਆਪਣੇ ਪੁੱਤਰ ਤੇ ਵਹੁਟੀ ਦੇ ਹਵਾਲੇ ਕਰ ਦਿੰਦਾ ਹੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪਹਿ ਲੀਜੈ। ਰਹਾਉ। ਇਹ ਮੇਰੇ ਭੁੱਲੇ ਹੋਏ ਮਨ, ਰੋਜ਼ੀ ਆਦਿਕ ਦੀ ਖਾਤਰ ਕਿਸੇ ਨਾਲ ਧੋਖਾ ਫਰੇਬ ਨਾ ਕਰਿਆ ਕਰ। ਆਖਰ ਤੂੰ ਇਹਨਾਂ ਮੰਦ ਕਰਮਾਂ ਦਾ ਲੇਖਾ ਤੇਰੀ ਆਪਣੀ ਜਿੰਦ ਤੋਂ ਹੀ ਲਿਆ ਜਾਣਾ ਹੈ। ਧੋਖਾ ਫਰੇਬ ਕਰਕੇ ਜਿਹੜੀ ਜਾਇਦਾਦ, ਜਿਹੜਾ ਧਨ ਪਦਾਰਥ ਤੁਸੀਂ ਕਮਾ ਲਿਆ, ਠੀਕ ਹੈ, ਉਹਨੂੰ ਵਰਤਿਆ ਵੀ, ਐਸ਼ੋ ਆਰਾਮ ਦੀ ਜ਼ਿੰਦਗੀ ਬਤੀਤ ਕਰ ਲਈ, ਅੰਤ ਵੇਲਾ ਆਇਆ, ਸਾਰੇ ਪਾਸਿਓਂ ਜਵਾਬ ਮਿਲ ਗਿਆ ਕਿ ਭਾਈ ਹੁਣ ਤੇ ਤੂੰ ਮਰਨਾ ਹੀ ਹੈ, ਕੋਈ ਇਲਾਜ ਕੀਤਾ ਨਹੀਂ ਜਾ ਸਕਦਾ। ਸੋ ਧੋਖੇ ਫਰੇਬ ਕਰਕੇ ਉਹ ਜਿਹੜੀ ਜਾਇਦਾਦ ਕਮਾਈ, ਹੁਣ ਉਹ ਕੰਮ ਨਹੀਂ ਆ ਰਹੀ। ਹੁਣ ਇੱਥੇ ਇਹ ਨਹੀਂ ਕਿ ਜੇ ਤੁਸੀਂ ਇਮਾਨਦਾਰੀ ਨਾਲ ਕਮਾਈ ਹੈ ਤੇ ਕਿਤੇ ਉਹ ਕੰਮ ਆ ਜਾਣੀ ਹੈ, ਕੰਮ ਉਹ ਵੀ ਨਹੀਂ ਆਉਣੀ, ਪਰ ਫਰਕ ਮਨ ਦੀ ਸ਼ਾਂਤੀ ਦਾ ਪੈਂਦਾ ਹੈ।
ਤੁਸੀਂ ਇਮਾਨਦਾਰੀ ਨਾਲ ਆਪਣੀ ਮਿਹਨਤ ਕਰਕੇ, ਕਿਰਤ ਕਮਾਈ ਕਰਕੇ ਕੁਝ ਧਨ ਪਦਾਰਥ ਇਕੱਠਾ ਕਰ ਲਿਆ, ਕੋਈ ਆਪਾਤਕਾਲੀਨ ਸਮੇਂ ਵਾਸਤੇ, ਐਮਰਜੈਂਸੀ ਵਾਸਤੇ ਚੰਦ ਪੈਸੇ ਤੁਸੀਂ ਬਚਾ ਕੇ ਰੱਖੇ ਹੋਏ ਹੈ। ਠੀਕ ਹੈ, ਅੰਤ ਵੇਲਾ ਤੁਹਾਡਾ ਆ ਗਿਆ, ਤੁਹਾਨੂੰ ਵੀ ਜਵਾਬ ਦੇ ਤਾ ਡਾਕਟਰ ਨੇ। ਤੁਹਾਡੇ ਮਨ ਦੇ ਅੰਦਰ ਇੱਕ ਸ਼ਾਂਤੀ ਹੈ, ਪ੍ਰਭੂ ਦੀ ਰਜ਼ਾ ਦਾ ਇੱਕ ਅਹਿਸਾਸ ਹੈ, ਇੱਕ ਸਬਰ ਹੈ। ਪਰ ਜਿਹੜੇ ਬੰਦੇ ਨੇ ਧੋਖੇ ਧੜੀਆਂ ਕਰਕੇ ਪੈਸਾ ਕਮਾਇਆ, ਉਹਦੇ ਅੰਦਰ ਸਬਰ ਨਹੀਂ ਹੁੰਦਾ। ਜਦੋਂ ਸਾਰੇ ਪਾਸਿਆਂ ਤੋਂ ਜਵਾਬ ਮਿਲ ਜਾਂਦਾ ਹੈ, ਉਹ ਉਸ ਗੱਲ ਨੂੰ ਮੰਨ ਨਹੀਂ ਪਾਉਂਦਾ। ਪ੍ਰਭੂ ਦੀ ਰਜ਼ਾ ਨੂੰ ਉਸ ਵਕਤ ਉਹ ਕਬੂਲ ਨਹੀਂ ਕਰ ਪਾਉਂਦਾ। ਉਹਦੇ ਅੰਦਰ ਖਲਬਲੀ ਮੱਚੀ ਰਹਿੰਦੀ ਹੈ ਕਿ ਇੰਨਾ ਕੁਛ ਮੈਂ ਕਮਾਇਆ, ਮੇਰੇ ਕੰਮ ਹੀ ਨਹੀਂ ਆ ਰਿਹਾ, ਫਾਇਦਾ ਕੀ ਹੋਇਆ। ਉਸ ਵਕਤ ਇਹ ਖਿਆਲ ਦਾ ਆਉਣਾ ਲਾਜ਼ਮੀ ਹੀ ਹੁੰਦਾ ਹੈ ਕਿ ਮੈਂ ਐਵੇਂ ਹੀ ਧੋਖੇ ਕਰਦਾ ਰਿਹਾ ਲੋਕਾਂ ਨਾਲ। ਫਿਰ ਉਹਦੀ ਜਿੰਦ ਕਲਪਦੀ ਹੈ। ਅੰਤ ਵੇਲਾ ਜਿਹੜਾ ਉਹਦਾ ਉਹ ਸੁਖਾਲਾ ਨਹੀਂ ਰਹਿੰਦਾ। ਤੇ ਉਹ ਵੇਲਾ ਅਕਸਰ ਹੁੰਦਾ ਵੀ ਇੱਦਾਂ ਦਾ ਕਿ ਤੁਸੀਂ ਕੁਝ ਵੀ ਨਹੀਂ ਕਰ ਸਕਦੇ, ਨਾ ਹੀ ਤੇ ਹਾਲੇ ਮੌਤ ਆ ਰਹੀ ਹੈ, ਐ ਨਹੀਂ ਪਤਾ ਉਹ ਕਿੰਨਾ ਚਿਰ ਦੂਰ ਹੈ, ਤੇ ਨਾ ਹੀ ਤੁਸੀਂ ਠੀਕ ਹੀ ਹੋਣਾ। ਸੋ ਓਨਾ ਚਿਰ ਤੁਸੀਂ ਕਲਪਦੇ ਹੀ ਰਹੋਗੇ। ਇਹੀ ਲੇਖੇ ਜੋਖੇ ਦਾ ਸਮਾਂ ਹੁੰਦਾ, ਅੰਤ ਨਿਬੇਰਾ ਤੇਰੇ ਜੀ ਪਹਿ ਲੀਜੈ। ਸੋ ਹੇ ਮੇਰੇ ਭੁੱਲੇ ਹੋਏ ਮਨ, ਰੋਟੀ ਆਦਿਕ ਦੀ ਖਾਤਰ ਕਿਸੇ ਨਾਲ ਧੋਖਾ ਫਰੇਬ ਨਾ ਕਰਿਆ ਕਰ। ਛਿਨ ਛਿਨ ਤਨ ਛੀਜੈ ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਣੀਓ ਨਾ ਪਾਵੈ। ਸਹਿਜੇ ਸਹਿਜੇ ਤੇਰਾ ਆਪਣਾ ਸਰੀਰ ਕਮਜ਼ੋਰ ਹੁੰਦਾ ਜਾ ਰਿਹਾ, ਬੁਢਾਪੇ ਦੀਆਂ ਨਿਸ਼ਾਨੀਆਂ ਆ ਰਹੀਆਂ ਨੇ। ਜਦੋਂ ਬੁੱਢਾ ਹੋ ਗਿਆ, ਹਿੱਲਣ ਜੋਗਾ ਨਾ ਰਿਹਾ, ਤਦੋਂ ਇਹਨਾਂ ਦੇ ਵਿੱਚੋਂ ਜਿਨ੍ਹਾਂ ਖਾਤਰ ਤੂੰ ਠੱਗੀ ਕਰਦਾ, ਕਿਸੇ ਨੇ ਤੇਰੇ ਬੁੱਕ 'ਚ ਪਾਣੀ ਵੀ ਨਹੀਂ ਪਾਉਣਾ। ਇਹ ਵੀ ਆਮ ਵਰਤਾਰਾ ਹੈ। ਬਜ਼ੁਰਗਾਂ ਦਾ ਵਧੇਰੇ ਕਰਕੇ ਲੋਕ ਖਿਆਲ ਘੱਟ ਹੀ ਕਰਦੇ ਨੇ। ਉਹੀ ਪੁੱਤਰ ਧੀ ਜਿਨ੍ਹਾਂ ਦੀ ਖਾਤਰ ਇਨਸਾਨ ਸਾਰੀ ਉਮਰ ਮਿਹਨਤ ਕਰਦਾ ਰਿਹਾ, ਧੋਖੇ ਧੜੀਆਂ ਤੱਕ ਵੀ ਕਰਦਾ ਰਿਹਾ, ਜਦੋਂ ਬੁਢਾਪਾ ਆ ਜਾਂਦਾ ਤਾਂ ਦਰਕਿਨਾਰ ਕਰਕੇ ਬਿਠਾ ਦਿੰਦੇ ਨੇ। ਜਿਵੇਂ ਜਿਵੇਂ ਇਹ ਸਮਾਜ ਦੁਨਿਆਵੀ ਤਰੱਕੀਆਂ ਵੱਲ ਨੂੰ ਵੱਧ ਰਿਹਾ ਹੈ, ਉਵੇਂ ਉਵੇਂ ਹੀ ਇਹ ਵਰਤਾਰਾ ਸਾਨੂੰ ਵੱਧ ਤੋਂ ਵੱਧ ਦੇਖਣ ਨੂੰ ਮਿਲ ਰਿਹਾ ਹੈ ਕਿ ਬਜ਼ੁਰਗਾਂ ਨੂੰ ਦਰਕਿਨਾਰ ਕੀਤਾ ਜਾਂਦਾ ਹੈ, ਉਹਨਾਂ ਦੀ ਕੋਈ ਸੇਵਾ ਨਹੀਂ ਕੀਤੀ ਜਾਂਦੀ। ਸੋ ਇਸ ਗੱਲ ਨੂੰ ਅਸੀਂ ਚੇਤੇ ਦੇ ਵਿੱਚ ਰੱਖੀਏ ਕਿ ਜਿਨ੍ਹਾਂ ਖਾਤਰ ਧੋਖੇ ਧੜੀਆਂ ਕਰਦੇ ਹਾਂ, ਉਹਨਾਂ ਨੇ ਆਖਰ ਮੂੰਹ 'ਚ ਸਾਡੇ ਪਾਣੀ ਵੀ ਨਹੀਂ ਪਾਉਣਾ। ਸੋ ਕਿਉਂ ਕਰਦੇ ਫਿਰੀਏ ਐਵੇਂ? ਆਪਦੀ ਮਿਹਨਤ ਕਰੀਏ, ਕਿਰਤ ਕਮਾਈ ਕਰੀਏ। ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੈ ਰਾਮ ਕੀ ਨਾ ਜਪੈ ਸਵੇਰਾ।
ਤੈਨੂੰ ਕਬੀਰ ਆਖਦਾ ਹੈ, ਜਿੰਦੇ, ਕਿਸੇ ਨੇ ਵੀ ਤੇਰਾ ਸਾਥੀ ਨਹੀਂ ਬਣਨਾ, ਇੱਕ ਪ੍ਰਭੂ ਹੀ ਅਸਲ ਸਾਥੀ ਹੈ। ਤੂੰ ਵੇਲੇ ਸਿਰ ਉਸ ਪ੍ਰਭੂ ਨੂੰ ਕਿਉਂ ਆਪਣੇ ਹਿਰਦੇ 'ਚ ਨਹੀਂ ਸਿਮਰਦੀ? ਸੰਤੋ ਮਨ ਪਵਨੈ ਸੁਖ ਬਨਿਆ, ਕਿਛ ਜੋਗ ਪ੍ਰਾਪਤ ਗਨਿਆ। ਰਹਾਉ। ਹੇ ਸੰਤ ਜਨੋ, ਮੇਰੇ ਪੌਣ ਵਰਗੇ ਚੰਚਲ ਮਨ ਨੂੰ ਹੁਣ ਸੁੱਖ ਮਿਲ ਗਿਆ ਹੈ। ਹੁਣ ਇਹ ਮਨ ਪ੍ਰਭੂ ਦਾ ਮਿਲਾਪ ਹਾਸਲ ਕਰਨ ਜੋਗਾ ਥੋੜ੍ਹਾ ਬਹੁਤ ਸਮਝਿਆ ਜਾ ਸਕਦਾ ਹੈ। ਇਹਨਾਂ ਪੰਕਤੀਆਂ ਦੇ ਵਿੱਚ ਸ਼ਬਦ ਜੋਗ ਦਾ ਅਰਥ ਜੋਗ ਸਾਧਨ ਨਹੀਂ, ਬਲਕਿ ਕਾਬਲ ਹੈ, ਯੋਗ ਹੈ। ਜਿਵੇਂ ਆਪਾਂ ਅਕਸਰ ਕਹਿੰਦੇ ਹਾਂ ਕਿ ਇਹ ਹੁਣ ਕੁਝ ਕਰਨ ਜੋਗਾ ਹੋ ਗਿਆ, ਸੋ ਉਹ ਵਾਲਾ ਜੋਗ ਜਾਂ ਜੋਗਾ ਅਰਥ ਹੈ ਕਿ ਮਨ ਪ੍ਰਭੂ ਦਾ ਮਿਲਾਪ ਹਾਸਲ ਕਰਨ ਜੋਗਾ ਹੋ ਗਿਆ। ਇਸ ਚੰਚਲ ਮਨ ਦੇ ਵਿੱਚ ਸੁੱਖ ਆ ਗਿਆ। ਕਿਵੇਂ ਆਇਆ? ਗੁਰ ਦਿਖਲਾਈ ਮੋਰੀ, ਜਿਤ ਮਿਰਗ ਪੜਤ ਹੈ ਚੋਰੀ। ਮੂੰਦ ਲਿਏ ਦਰਵਾਜੇ, ਬਾਜੀਅਲੇ ਅਨਹਦ ਬਾਜੇ। ਗੁਰ ਦਿਖਲਾਈ ਮੋਰੀ। ਭਗਤ ਕਬੀਰ ਜੀ ਕਹਿੰਦੇ ਕਿ ਮੇਰਾ ਇਹ ਮਨ ਸੁਖੀ ਤਾਂ ਹੋਇਆ ਕਿਉਂਕਿ ਗੁਰੂ ਨੇ ਮੈਨੂੰ ਮੇਰੀ ਕਮਜ਼ੋਰੀ ਦਿਖਾ ਦਿੱਤੀ। ਉਹ ਕਮਜ਼ੋਰੀ ਜਿਹਦੇ ਕਰਕੇ ਕਾਮ ਆਦਿਕ ਜਿਹੜੇ ਵਿਕਾਰ ਨੇ ਉਹ ਮੈਨੂੰ ਆ ਦਬਾਉਂਦੇ ਸੀ। ਸੋ ਹੁਣ ਗੁਰੂ ਦੀ ਮਿਹਰ ਨਾਲ ਮੂੰਦ ਲੀਏ ਦਰਵਾਜ਼ੇ, ਮੈਂ ਆਪਣੇ ਸਰੀਰ ਦੇ ਜਿਹੜੇ ਗਿਆਨ ਇੰਦਰੇ ਨੇ ਉਹ ਵਿਕਾਰਾਂ ਵੱਲੋਂ ਬੰਦ ਕਰ ਲਏ ਨੇ। ਗਿਆਨ ਇੰਦਰੇ ਕਿਹੜੇ? ਅੱਖਾਂ, ਨੱਕ, ਮੂੰਹ, ਕੰਨ ਆਦਿਕ। ਹੁਣ ਇਹ ਸਰੀਰਕ ਤੌਰ ਤੇ ਬੰਦ ਕਰ ਲਏ, ਇਹ ਤੇ ਨਹੀਂ ਆਪਾਂ ਮੰਨ ਸਕਦੇ। ਤਾਂ ਇੱਥੇ ਗਿਆਨ ਇੰਦਰਿਆਂ ਨੂੰ ਬੰਦ ਕਰਨ ਦਾ ਕੀ ਮਤਲਬ ਹੋਇਆ ਕਿ ਗੁਰੂ ਦੀ ਸਿੱਖਿਆ ਮਿਲਣ ਤੋਂ ਪਹਿਲਾਂ ਇਹਨਾਂ ਅੱਖਾਂ ਦੇ ਨਾਲ ਜਦੋਂ ਪਰਾਇਆ ਧਨ ਤੱਕਦਾ ਸੀ ਤਾਂ ਸਵਾਦ ਲੈਂਦਾ ਸੀ। ਜਦੋਂ ਕਿਸੇ ਦੀ ਨਿੰਦਾ ਸੁਣਦਾ ਸੀ ਕੰਨਾਂ ਦੇ ਨਾਲ ਤਾਂ ਸਵਾਦ ਲੈਂਦਾ ਸੀ, ਦਿਲ ਦੇ ਵਿੱਚ ਖੁਸ਼ੀ ਦਾ ਅਹਿਸਾਸ ਹੁੰਦਾ ਸੀ। ਪਰ ਜਦੋਂ ਦਾ ਗੁਰੂ ਨੇ ਮੈਨੂੰ ਦਿਖਾਤਾ ਕਿ ਇਹ ਜਿਹੜੇ ਤੂੰ ਸਵਾਦ ਲੈਂਦਾ, ਇਹ ਦਰਅਸਲ ਵਿਕਾਰ ਤੇਰੇ ਤੇ ਆਪਣਾ ਪ੍ਰਭਾਵ ਪਾ ਰਹੇ ਹੁੰਦੇ ਨੇ। ਸੋ ਹੁਣ ਮੈਂ ਅੱਖਾਂ ਨਹੀਂ ਬੰਦ ਕੀਤੀਆਂ, ਪਰ ਅੱਖਾਂ ਦੇ ਨਾਲ ਪਰਾਇਆ ਧਨ ਤੱਕਣ ਵੇਲੇ ਸਵਾਦ ਨਹੀਂ ਲੈਂਦਾ। ਇਸ ਗੱਲ ਦਾ ਅਹਿਸਾਸ ਕਰਦਾ ਕਿ ਇਹ ਪਰਾਇਆ ਧਨ ਹੈ। ਹੁਣ ਜਦੋਂ ਮੈਂ ਕਿਸੇ ਦੀ ਨਿੰਦਿਆ ਸੁਣਦਾ ਹਾਂ ਤੇ ਸੁਣ ਕੇ ਖੁਸ਼ ਨਹੀਂ ਹੁੰਦਾ, ਬਲਕਿ ਇਸ ਗੱਲ ਦਾ ਅਹਿਸਾਸ ਕਰਦਾ ਕਿ ਜਿਹਦੀ ਨਿੰਦਿਆ ਹੋ ਰਹੀ ਹੈ, ਪਰਮਾਤਮਾ ਨੇ ਜਿੱਦਾਂ ਦੀ ਸਮਝ ਉਹਨੂੰ ਬਖਸ਼ੀ ਹੈ, ਉਹ ਆਪਣੇ ਜੀਵਨ ਨੂੰ ਉਸ ਸਮਝ ਦੇ ਅਨੁਸਾਰ ਚਲਾ ਰਿਹਾ ਹੈ। ਜਿਹੜਾ ਨਿੰਦਿਆ ਕਰਦਾ ਪਿਆ, ਇਹਦਾ ਵੀ ਉਹੀ ਹਾਲ ਹੈ ਤੇ ਮੈਂ ਕੋਈ ਵੱਖਰਾ ਨਹੀਂ, ਮੇਰਾ ਵੀ ਉਹੀ ਹਾਲ ਹੈ। ਪਰਮਾਤਮਾ ਨੇ ਜਿੰਨੀ ਕੁ ਮੈਨੂੰ ਸਮਝ ਬਖਸ਼ੀ, ਮੈਂ ਵੀ ਆਪਣੇ ਜੀਵਨ ਨੂੰ ਉਵੇਂ ਹੀ ਚਲਾ ਰਿਹਾ। ਸੋ ਇਹਦੇ 'ਚ ਕਿਸੇ ਦੀ ਨਿੰਦਿਆ ਕਰਨ ਵਾਲੀ ਕਿਹੜੀ ਗੱਲ ਹੈ? ਹਰ ਕੋਈ ਆਪਣੇ ਜੀਵਨ ਨੂੰ ਪਰਮਾਤਮਾ ਵੱਲੋਂ ਬਖਸ਼ੀ ਹੋਈ ਸਮਝ ਦੇ ਅਨੁਸਾਰ ਚਲਾਉਂਦਾ ਪਿਆ। ਅਸੀਂ ਸਾਰੇ ਹੀ ਕਠਪੁਤਲੀਆਂ ਹਾਂ, ਜਿਵੇਂ ਉਹ ਪਰਮਾਤਮਾ ਸਾਨੂੰ ਨਚਾਉਂਦਾ, ਅਸੀਂ ਨੱਚੀ ਜਾਂਦੇ ਹਾਂ। ਫਿਰ ਕੀ ਇੱਕ ਦੂਜੇ ਦੀ ਨਿੰਦਿਆ ਕਰਨੀ ਤੇ ਕੀ ਉਸ ਨਿੰਦਿਆ ਨੂੰ ਸੁਣ ਕੇ ਖੁਸ਼ ਹੋਣਾ। ਇਹ ਅਹਿਸਾਸ ਵਸ ਜਾਂਦਾ ਗੁਰੂ ਦੀਆਂ ਸਿੱਖਿਆਵਾਂ ਮਿਲਣ ਤੇ। ਸੋ ਗਿਆਨ ਇੰਦਰੇ ਇੰਜ ਬੰਦ ਹੁੰਦੇ ਆ। ਬਾਜੀ ਅਲੇ ਅਨਹਦ ਬਾਜੇ, ਕਿ ਹੁਣ ਮੇਰੇ ਅੰਦਰ ਪ੍ਰਭੂ ਦੀ ਸਿਫਤ ਸਲਾਹ ਦੇ ਬਾਜੇ ਇੱਕ ਰਸ ਵੱਜਣ ਲੱਗ ਪਏ ਹਨ। ਕੁੰਭ ਕਮਲ ਜਲ ਭਰਿਆ, ਜਲ ਮੇਟਿਆ ਊਬਾ ਕਰਿਆ। ਕਹੋ ਕਬੀਰ ਜਨ ਜਾਣਿਆ, ਜੋ ਜਾਣਿਆ ਤਉ ਮਨ ਮਾਨਿਆ। ਭਗਤ ਕਬੀਰ ਜੀ ਕਹਿੰਦੇ ਕਿ ਗੁਰੂ ਦੀ ਸਿੱਖਿਆ ਮਿਲਣ ਤੋਂ ਬਾਅਦ ਮੇਰਾ ਹਿਰਦਾ ਕਮਲ ਰੂਪ ਘੜਾ, ਜਿਹੜਾ ਪਹਿਲਾਂ ਵਿਕਾਰਾਂ ਦੇ ਪਾਣੀ ਨਾਲ ਭਰਿਆ ਹੋਇਆ ਸੀ, ਹੁਣ ਉਹ ਪਾਣੀ ਮੈਂ ਡੋਲਤਾ, ਹਿਰਦੇ ਨੂੰ ਉੱਚਾ ਕਰ ਦਿੱਤਾ। ਹੇ ਦਾਸ ਕਬੀਰ, ਹੁਣ ਆਖ ਮੈਂ ਪ੍ਰਭੂ ਨਾਲ ਜਾਣ ਪਛਾਣ ਕਰ ਲਈ ਹੈ ਤੇ ਜਦੋਂ ਤੋਂ ਇਹ ਸਾਂਝ ਪਾਈ ਹੈ, ਮੇਰਾ ਮਨ ਉਸ ਪ੍ਰਭੂ ਦੇ ਵਿੱਚ ਗਿੱਝ ਗਿਆ ਹੈ। ਰਾਗ ਸੋਰਠ। ਭੂਖੇ ਭਗਤ ਨਾ ਕੀਜੈ, ਯਹ ਮਾਲਾ ਆਪਣੀ ਲੀਜੈ। ਹਉ ਮੰਗੋ ਸੰਤਨ ਰੇਨਾ, ਮੈਂ ਨਾਹੀ ਕਿਸੀ ਕਾ ਦੇਨਾ। ਭਗਤ ਕਬੀਰ ਜੀ ਕਹਿੰਦੇ, ਜੇ ਮਨੁੱਖ ਦੀ ਰੋਟੀ ਵੱਲੋਂ ਤ੍ਰਿਸ਼ਨਾ ਨਾ ਮੁੱਕੀ ਤੇ ਉਹ ਪ੍ਰਭੂ ਦੀ ਭਗਤੀ ਨਹੀਂ ਕਰ ਸਕਦਾ। ਉਹ ਭਗਤੀ ਵਿਖਾਵੇ ਦੀ ਹੀ ਰਹਿ ਜਾਂਦੀ ਹੈ। ਤੇ ਨਾਲ ਹੀ ਅਰਦਾਸ ਕਰਦੇ ਨੇ ਕਿ ਪ੍ਰਭੂ ਮੈਨੂੰ ਰੋਟੀ ਵੱਲੋਂ ਬੇਫਿਕਰ ਕਰ, ਮੈਂ ਸੰਤਾਂ ਦੀ ਚਰਨ ਧੂੜ ਮੰਗਦਾ ਤਾਂ ਕਿ ਮੈਨੂੰ ਕਿਸੇ ਦੀ ਮੁਥਾਜੀ ਨਾ ਰਵੇ। ਸੋ ਜਦੋਂ ਗੱਲ ਹੁੰਦੀ ਹੈ ਦੁਨਿਆਵੀ ਪਦਾਰਥ ਨਾ ਮੰਗਣ ਦੀ, ਤੇ ਪ੍ਰਮਾਤਮਾ ਅੱਗੇ ਜੇ ਅਰਦਾਸ ਕਰੀਏ ਤੇ ਹਮੇਸ਼ਾ ਉਹਦੇ ਨਾਮ ਦੀ ਦਾਤ ਮੰਗਣ ਦੀ, ਤਾਂ ਅੱਜ ਇਹ ਵੀ ਸਮਝੀਏ ਕਿ ਉੱਥੇ ਵੀ ਇੱਕ ਲਿਮਿਟ ਹੈ। ਹੁਣ ਮਨੁੱਖ ਦਾ ਸਰੀਰ ਹੈ, ਇਹ ਸਰੀਰ ਪਰਮਾਤਮਾ ਨੇ ਬਣਾਇਆ। ਇਸ ਸਰੀਰ ਦੇ ਅੰਦਰ ਜਿਹੜੇ ਅਹਿਸਾਸ ਹੁੰਦੇ ਹੈ ਕਿ ਜੇ ਭੁੱਖ ਲੱਗੀ ਹੈ ਤੇ ਭੁੱਖ ਲੱਗੀ ਦਾ ਸਾਨੂੰ ਪਤਾ ਲੱਗਦਾ ਹੈ ਕਿ ਭੁੱਖ ਲੱਗੀ ਹੈ। ਇਹ ਸਿਸਟਮ ਵੀ ਉਸੇ ਪਰਮਾਤਮਾ ਦਾ ਬਣਾਇਆ ਹੋਇਆ ਹੈ।
ਤੇ ਜਦੋਂ ਭੁੱਖ ਲੱਗੀ ਹੋਵੇ, ਜਦੋਂ ਅੰਦਰੋਂ ਬਾਰ-ਬਾਰ ਉਹ ਸਿਗਨਲ ਦਿਮਾਗ ਤੱਕ ਜਾ ਰਿਹਾ ਹੋਵੇ ਕਿ ਭੁੱਖ ਲੱਗੀ ਹੈ, ਭੁੱਖ ਲੱਗੀ ਹੈ, ਤਾਂ ਕਿਸੇ ਵੀ ਚੀਜ਼ ਤੇ ਇਕਾਗਰਤਾ ਨਹੀਂ ਬਣਦੀ, ਕਿਸੇ ਵੀ ਕੰਮ ਤੇ ਇਕਾਗਰਤਾ ਨਹੀਂ ਬਣਦੀ। ਹਾਂ, ਸਰੀਰ ਨੂੰ ਟ੍ਰੇਨ ਕੀਤਾ ਜਾ ਸਕਦਾ ਕਿ ਚੰਗਾ ਭਲਾ ਖਾਂਦੇ ਖਵਾਉਂਦੇ ਇੱਕ ਦਿਨ ਤੁਸੀਂ ਸੋਚ ਲਿਆ ਕਿ ਮੈਂ ਵਰਤ ਰੱਖਣਾ ਹੈ, ਤਾਂ ਬੜਾ ਔਖਾ ਹੋਣਾ, ਬੜਾ ਹੀ ਔਖਾ ਹੋਣਾ। ਵਾਰ-ਵਾਰ ਉਹ ਸਿਗਨਲ ਦਿਮਾਗ ਤੱਕ ਜਾਂਦਾ ਰਹਿਣਾ ਕਿ ਭੁੱਖ ਲੱਗੀ ਹੈ, ਭੁੱਖ ਲੱਗੀ ਹੈ। ਪਰ ਇਹੀ ਚੀਜ਼ ਜਦੋਂ ਤੁਸੀਂ ਨਿਯਮਤ ਤੌਰ 'ਤੇ ਕਰਨ ਲੱਗ ਗਏ ਤਾਂ ਉਹ ਸਿਗਨਲ ਥੋੜ੍ਹਾ ਜਿਹਾ ਠੰਡਾ ਪੈ ਜਾਂਦਾ। ਪਰ ਇਹ ਗੱਲ ਉਦੋਂ ਲਾਗੂ ਹੁੰਦੀ ਹੈ ਕਿ ਜਦੋਂ ਤੁਸੀਂ ਦਿਮਾਗ ਨੂੰ, ਆਪਣੇ ਸਰੀਰ ਨੂੰ ਟ੍ਰੇਨ ਕਰ ਲਿਆ। ਆਮ ਤੌਰ 'ਤੇ ਗੱਲ ਇਹ ਹੈ ਕਿ ਭੂਖੇ ਭਗਤ ਨਾ ਕੀਜੈ, ਇਹਦੇ ਦੋ ਅਰਥ ਬਣਦੇ ਨੇ ਦਰਅਸਲ। ਇੱਕ ਤਾਂ ਇਹੀ ਹੈ ਕਿ ਤੁਹਾਨੂੰ ਸਰੀਰਕ ਤੌਰ 'ਤੇ ਵਾਕਈ ਭੁੱਖ ਲੱਗੀ ਹੈ ਤੇ ਤੁਸੀਂ ਪਰਮਾਤਮਾ ਦੀ ਭਗਤੀ ਦੇ ਵਿੱਚ ਇਕਾਗਰਤਾ ਨਹੀਂ ਬਣਾ ਸਕਦੇ, ਕਿਉਂਕਿ ਅੰਦਰੋਂ ਤੁਹਾਡੇ ਵਾਰ-ਵਾਰ ਭੁੱਖ ਦਾ ਸਿਗਨਲ ਆਉਂਦਾ ਰਹਿਣਾ। ਦੂਜੀ ਗੱਲ ਇਹ ਵੀ ਹੈ ਕਿ ਜੇ ਸਭ ਕੁਝ ਹੁੰਦੇ ਹੋਇਆਂ ਵੀ ਤੁਹਾਡੇ ਅੰਦਰ ਇਹ ਲਾਲਸਾ ਹੀ ਹੈ ਕਿ ਹਜੇ ਹੋਰ ਚਾਹੀਦਾ, ਕਿ ਤੁਹਾਡਾ ਢਿੱਡ ਭੁੱਖਾ ਨਹੀਂ, ਤੁਹਾਡੇ ਕੋਲੇ ਸਭ ਕੁਝ ਹੈਗਾ, ਪਰ ਫਿਰ ਵੀ ਅੰਦਰੋਂ ਲਾਲਸਾ ਮਿਟੀ ਨਹੀਂ, ਤ੍ਰਿਸ਼ਨਾ ਨਹੀਂ ਮਿਟੀ, ਉਦੋਂ ਵੀ ਨਹੀਂ ਭਗਤੀ ਹੋ ਸਕਦੀ। ਕਿਉਂਕਿ ਅੰਦਰ ਤ੍ਰਿਸ਼ਨਾ ਦਾ ਵਸਿਆ ਹੋਣਾ ਤੇ ਅੰਦਰ ਪ੍ਰਭੂ ਦਾ ਵਸਿਆ ਹੋਣਾ ਦੋਨੋਂ ਬਹੁਤ ਅਲੱਗ-ਅਲੱਗ ਚੀਜ਼ਾਂ ਨੇ, ਤੇ ਇੱਕ ਵਕਤ ਤੇ ਤੁਹਾਡੇ ਕੋਲ ਇੱਕ ਹੀ ਹੋ ਸਕਦੀ ਹੈ। ਜਿਹਦੀ ਪ੍ਰਭੂ ਨਾਲ ਸਾਂਝ ਪੈ ਗਈ ਉਹਦੇ ਅੰਦਰ ਤ੍ਰਿਸ਼ਨਾ ਨਹੀਂ ਰਹਿੰਦੀ, ਤੇ ਜਿਹਦੇ ਅੰਦਰ ਤ੍ਰਿਸ਼ਨਾ ਉਹਦੀ ਪ੍ਰਭੂ ਨਾਲ ਸਾਂਝ ਨਹੀਂ ਪੈਂਦੀ। ਸੋ ਦੋਨੇ ਹੀ ਹਾਲਾਤਾਂ 'ਚ ਭੂਖੇ ਭਗਤ ਨਾ ਕੀਜੈ। ਤੇ ਫਿਰ ਅਗਲੀ ਪੰਕਤੀ ਦੇ ਵਿੱਚ ਭਗਤ ਕਬੀਰ ਜੀ ਉਹੀ ਦਿਖਾਵੇ ਵਾਲੀ ਭਗਤੀ ਦੀ ਗੱਲ ਕਰਦੇ ਹੋਏ ਕਿ ਯਹ ਮਾਲਾ ਆਪਣੀ ਲੀਜੈ ਹਉ ਮੰਗੋ ਸੰਤਨ ਰੇਨਾ, ਮੈਂ ਨਾਹੀ ਕਿਸੀ ਕਾ ਦੇਨਾ। ਕਿ ਮੈਂ ਭਗਤੀ ਕੋਈ ਦਿਖਾਵੇ ਵਾਲੀ ਨਹੀਂ ਕਰਨੀ, ਆ ਮਾਲਾ ਆਪਣੀ ਲੈ ਲਓ, ਮੈਨੂੰ ਸੰਤ ਜਨਾਂ ਦੇ ਚਰਨਾਂ ਦੀ ਧੂੜ ਬਖਸ਼ ਦਿਓ। ਪ੍ਰਭੂ ਦੇ ਵਿੱਚ ਮੈਂ ਲੀਨ ਆ, ਇਹ ਮੈਨੂੰ ਪਤਾ ਹੋਵੇ, ਮੈਂ ਲੋਕਾਂ ਨੂੰ ਨਹੀਂ ਦਿਖਾਉਣਾ, ਮੈਨੂੰ ਕਿਸੇ ਦੀ ਮੁਥਾਜੀ ਨਾ ਰਵੇ ਕਿ ਮਾਲਾ ਫੇਰ ਕੇ ਮੈਂ ਦਿਖਾਉਂਦਾ ਫਿਰਾਂ ਕਿ ਹਾਂ ਮੈਂ ਪ੍ਰਮਾਤਮਾ ਦਾ ਭਗਤ ਹਾਂ। ਮਾਧੋ ਕੈਸੀ ਬਨਹਿ ਤੁਮ ਸੰਗੇ, ਆਪ ਨਾ ਦੇਹੋ ਤਾਂ ਲੇਵੋ ਮੰਗੇ। ਰਹਾਉ। ਹੁਣ ਅੱਗੇ ਇਸ ਸ਼ਬਦ ਦੇ ਵਿੱਚ ਭਗਤ ਕਬੀਰ ਜੀ ਉਸ ਪਰਮਾਤਮਾ ਪਾਸੋਂ ਕੁਝ ਜੀਵਨ ਨਿਰਵਾਹ ਦੀਆਂ ਵਸਤਾਂ ਮੰਗਦੇ ਨੇ। ਪਹਿਲਾਂ ਉਹਨਾਂ ਨੇ ਇੱਕ ਭੂਮਿਕਾ ਬੰਨ੍ਹਤੀ ਕਿ ਜਦੋਂ ਢਿੱਡ ਭੁੱਖਾ ਹੈ ਤੇ ਪਰਮਾਤਮਾ ਦੀ ਭਗਤੀ ਨਹੀਂ ਹੋ ਸਕਦੀ, ਕਿ ਇਸ ਗੱਲ ਨੂੰ ਅਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ ਕਿ ਮਨੁੱਖ ਦੇ ਸਰੀਰ ਦੀਆਂ ਕੁਝ ਕੁ ਜ਼ਰੂਰਤਾਂ ਨੇ।
ਹਾਂ, ਅਨਾਜ ਨਾਲ ਤੁਹਾਡੇ ਢੋਲ ਭਰੇ ਪਏ ਨੇ ਤੇ ਤੁਸੀਂ ਫੇਰ ਵੀ ਮੰਗੀ ਜਾਵੋ ਕਿ ਮੈਨੂੰ ਹੋਰ ਦੇ ਦੇ, ਹੋਰ ਦੇ ਦੇ, ਉਹ ਤੇ ਸਹੀ ਨਹੀਂ। ਉੱਥੇ ਗੱਲ ਆ ਜਾਂਦੀ ਹੈ ਕਿ ਤੁਸੀਂ ਦੁਨਿਆਵੀ ਪਦਾਰਥਾਂ ਦੇ ਲਾਲਚ 'ਚ ਪੈ ਗਏ ਹੋ, ਤੁਹਾਡੀ ਤ੍ਰਿਸ਼ਨਾ ਨਹੀਂ ਮਿਟ ਰਹੀ, ਤੁਸੀਂ ਦੁਨਿਆਵੀ ਪਦਾਰਥ ਹੀ ਮੰਗੀ ਜਾ ਰਹੇ ਹੋ। ਪਰ ਜਦੋਂ ਢਿੱਡ ਹੀ ਭੁੱਖਾ ਹੈ ਤੇ ਖਾਣ ਨੂੰ ਕੁਝ ਕੋਲ ਹੈ ਨਹੀਂ, ਉਸ ਵਕਤ ਰੋਟੀ ਮੰਗ ਲੈਣਾ ਕੋਈ ਬੁਰੀ ਗੱਲ ਨਹੀਂ, ਉਦੋਂ ਸੰਗਣਾ ਨਹੀਂ ਚਾਹੀਦਾ। ਭਗਤ ਕਬੀਰ ਜੀ ਕਹਿੰਦੇ, ਮਾਧੋ ਕੈਸੀ ਬਨੈ ਤੁਮ ਸੰਗੇ, ਕਿ ਤੇਰੇ ਤੋਂ ਸੰਗ ਕੇ ਕਿਵੇਂ ਕੰਮ ਚੱਲੂ। ਸੋ ਕਹਿੰਦੇ ਮੈਂ ਨਹੀਂ ਸੰਗ ਰਿਹਾ, ਆਪ ਨਾ ਦੇਹੋ ਤਾਂ ਲੇਵੋ ਮੰਗੇ। ਕਿ ਵੈਸੇ ਤੇ ਮੈਨੂੰ ਯਕੀਨ ਹੈ ਕਿ ਤੂੰ ਮੈਨੂੰ ਭੁੱਖਾ ਨਹੀਂ ਮਰਨ ਦਿੰਦਾ, ਮੇਰਾ ਢਿੱਡ ਭਰ ਹੀ ਦੇਵੇਂਗਾ, ਪਰ ਜੇ ਤੂੰ ਨਾ ਦਿੱਤਾ ਤਾਂ ਤੇਰੇ ਤੋਂ ਰੋਟੀ ਮੈਂ ਮੰਗ ਵੀ ਲਊਂਗਾ, ਮੈਨੂੰ ਕੋਈ ਸੰਗ ਨਹੀਂ। ਸੋ ਜਦੋਂ ਮੰਗਣ ਦੀ ਗੱਲ ਆਈ ਤਾਂ ਭਗਤ ਕਬੀਰ ਜੀ ਕੀ ਮੰਗਦੇ ਨੇ? ਦੁਈ ਸੇਰ ਮੰਗੋ ਚੂਨਾ, ਪਾਓ ਘੀਓ ਸੰਗ ਲੂਨਾ। ਅੱਧ ਸੇਰ ਮੰਗੋ ਦਾਲੇ, ਮੋਕੋ ਦੋਨੋਂ ਵਖਤ ਜਿਵਾਲੇ। ਕਿ 2 ਸੇਰ ਮੈਨੂੰ ਆਟੇ ਦੀ ਲੋੜ ਹੈ, ਇੱਕ ਪਾ ਘਿਓ ਤੇ ਕੁਝ ਲੂਣ ਚਾਹੀਦਾ, ਅੱਧ ਸੇਰ ਮੈਂ ਤੇਰੇ ਤੋਂ ਦਾਲ ਮੰਗਦਾ, ਇਹ ਚੀਜ਼ਾਂ ਮੇਰੇ ਦੋਹਾਂ ਵੇਲਿਆਂ ਦੀ ਗੁਜ਼ਾਰਨ ਲਈ ਕਾਫੀ ਹਨ। ਸੋ ਮੰਗਿਆ ਵੀ ਤੇ ਬਸ ਓਨਾ ਕੁ ਕਿ ਜਿਹਦੇ ਨਾਲ ਗੁਜ਼ਾਰਾ ਹੋ ਸਕੇ, 2 ਵਕਤ ਦੀ ਰੋਟੀ ਮਿਲ ਜੇ ਬਸ। ਖਾਟ ਮੰਗੋ ਚੌਪਾਈ, ਸਿਰਹਾਣਾ ਅਵਰ ਤੁਲਾਈ। ਉਪਰ ਕਉ ਮੰਗੋ ਖੀਂਦਾ, ਤੇਰੀ ਭਗਤ ਕਰੈ ਜਨ ਥੀਂਦਾ। ਕਿ ਸਾਬਤ ਮੰਜੀ ਮੰਗਦਾ ਹਾਂ, ਸਰਾਣਾ ਤੇ ਤਲਾਈ ਮੰਗਦਾ ਹਾਂ, ਉੱਪਰ ਲੈਣ ਲਈ ਰਜਾਈ ਦੀ ਲੋੜ ਹੈ। ਬਸ ਫੇਰ ਤੇਰਾ ਭਗਤ ਸਰੀਰਕ ਲੋੜਾਂ ਵੱਲੋਂ ਬੇਫਿਕਰ ਹੋ ਕੇ ਤੇਰੇ ਪ੍ਰੇਮ 'ਚ ਭਿੱਜ ਕੇ ਤੇਰੀ ਭਗਤੀ ਕਰੇਗਾ। ਇਹਨਾਂ ਪੰਕਤੀਆਂ ਦੇ ਵਿੱਚ ਕਿਤੇ ਨਾ ਕਿਤੇ ਇੱਕ ਡੂੰਘਾ ਅਰਥ ਵੀ ਹੈ ਕਿ ਜਿਹੜੇ ਲੋਕ ਗ੍ਰਹਿਸਥ ਤੋਂ ਪਾਸਾ ਵੱਟ ਕੇ ਕਿਤੇ ਡੇਰਾ ਲਾ ਕੇ ਬਹਿ ਜਾਂਦੇ ਆ ਆਪਦੇ ਜਣੇ ਇਹ ਦਿਖਾਉਣ ਦੇ ਲਈ ਕਿ ਅਸੀਂ ਦੁਨਿਆਵੀ ਸੁੱਖ ਸਹੂਲਤਾਂ ਤਿਆਗਤੀਆਂ ਨੇ, ਫਿਰ ਉਹ ਡੇਰਾ ਹੀ ਜਮਾ ਲੈਂਦੇ ਆ, ਹੌਲੀ ਹੌਲੀ ਲੋਕ ਆਉਣ ਲੱਗ ਜਾਂਦੇ ਆ ਤੇ ਉਹਨਾਂ ਦਾ ਤੰਤਰ ਸੁੱਖ ਨਾਲ ਵੱਧ ਫੁੱਲ ਜਾਂਦਾ। ਜਾਂ ਫਿਰ ਇਹ ਕਹਿ ਲਓ ਕਿ ਉੱਦਾਂ ਤੇ ਤਿਆਗਤਾ ਪਰ ਅੰਦਰੋਂ ਉਹ ਲਾਲਸਾ ਨਹੀਂ ਗਈ, ਪਰਮਾਤਮਾ ਤੋਂ ਫੇਰ ਮੰਗੀ ਜਾਂਦੇ ਆ ਕਿ ਤਰੱਕੀਆਂ ਮਿਲਣ ਮੈਨੂੰ, ਕਿ ਮੇਰੀ ਚੜ੍ਹਾਈ ਹੋ ਜੇ। 2 ਵਕਤ ਦੀ ਰੋਟੀ, ਸਰੀਰ ਦੀਆਂ ਜਿਹੜੀਆਂ ਬਿਲਕੁਲ ਬੁਨਿਆਦੀ ਜ਼ਰੂਰਤਾਂ, ਉਹਨਾਂ ਤੋਂ ਇਲਾਵਾ ਚੀਜ਼ਾਂ ਮੰਗੀ ਜਾ ਰਹੇ ਨੇ, ਉੱਦਾਂ ਦੁਨੀਆ ਉਹਨਾਂ ਨੇ ਤਿਆਗੀ ਹੋਈ ਹੈ। ਉਹਦੇ ਨਾਲੋਂ ਬਿਹਤਰ ਹੈ ਕਿ ਅਸੀਂ ਆਪਣੇ ਪਰਿਵਾਰ 'ਚ ਹੀ ਰਹੀਏ, ਪਰ ਵਧੇਰਾ ਕੁਝ ਮੰਗਣ ਦੀ ਬਜਾਏ ਸਿਰਫ ਇੰਨਾ ਕਿ ਉਸ ਪਰਮਾਤਮਾ ਤੋਂ ਮੰਗੀਏ ਕਿ ਬਸ ਗੁਜ਼ਾਰਾ ਚੱਲਦਾ ਰਹੇ, ਭੁੱਖੇ ਨਾ ਮਰੀਏ, ਜਿਵੇਂ ਕਿ ਭਗਤ ਕਬੀਰ ਜੀ ਕਰਦੇ ਪਏ ਨੇ। ਕਿੰਨਾ ਕੁ ਕੁਛ ਮੰਗ ਲਿਆ ਉਹਨਾਂ ਨੇ ਪਰਮਾਤਮਾ ਕੋਲੋਂ। ਅੱਗੇ ਕਹਿੰਦੇ, ਮੈਂ ਨਾਹੀ ਕੀਤਾ ਲਬੋ, ਇੱਕ ਨਾਉ ਤੇਰਾ ਮੈਂ ਫਬੋ। ਕਹਿ ਕਬੀਰ ਮਨ ਮਾਨਿਆ, ਮਨ ਮਾਨਿਆ ਤਉ ਹਰ ਜਾਣਿਆ। ਕਬੀਰ ਆਖਦਾ ਹੈ, ਹੇ ਪ੍ਰਭੂ, ਮੈਂ ਮੰਗਣ ਦੇ ਵਿੱਚ ਕੋਈ ਲਾਲਚ ਨਹੀਂ ਕੀਤਾ, ਕਿਉਂਕਿ ਜਿਹੜੀਆਂ ਚੀਜ਼ਾਂ ਮੈਂ ਮੰਗੀਆਂ ਉਹ ਤਾਂ ਸਰੀਰਕ ਨਿਰਵਾਹ ਮਾਤਰ ਹਨ, ਅਸਲ 'ਚ ਤਾਂ ਮੈਨੂੰ ਤੇਰਾ ਨਾਮ ਹੀ ਪਿਆਰਾ ਹੈ। ਮੇਰਾ ਮਨ ਤੇਰੇ ਨਾਮ ਦੇ ਵਿੱਚ ਪਰਚਿਆ ਹੋਇਆ ਹੈ ਤੇ ਜਦੋਂ ਦਾ ਪਰਚਿਆ ਤਦੋਂ ਤੋਂ ਤੇਰੇ ਨਾਲ ਮੇਰੀ ਡੂੰਘੀ ਜਾਣ ਪਛਾਣ ਹੋ ਗਈ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 656ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ ਅਸੀਂ ਇੱਕ ਤੇ ਧਾਰਮਿਕ ਪਖੰਡ ਜਿਹੜੇ ਨੇ ਉਹਨਾਂ ਦੇ ਬਾਰੇ ਚ ਜਾਣ ਲਿਆ ਕਿ ਉਹ ਉਹੀ ਲੋਕ ਕਰਦੇ ਨੇ ਜਿਨ੍ਹਾਂ ਨੇ ਦਿਖਾਉਣਾ ਹੋਵੇ ਕਿ ਮੈਂ ਪ੍ਰਮਾਤਮਾ ਦਾ ਭਗਤ ਹਾਂ, ਪਰ ਦਰਅਸਲ ਉਹਨਾਂ ਦੇ ਅੰਦਰ ਕਪਟ ਹੋਵੇ, ਝੂਠੇ ਫਰੇਬੀ ਹੋਵਣ। ਜਿਹੜਾ ਅਸਲ ਪਰਮਾਤਮਾ ਦਾ ਭਗਤ ਹੈ ਉਹ ਕਿਸੇ ਵੀ ਤਰ੍ਹਾਂ ਦੇ ਦੁਨਿਆਵੀ ਪਖੰਡ ਕਰਕੇ ਲੋਕਾਂ ਨੂੰ ਦਿਖਾਉਣ ਦਾ ਯਤਨ ਨਹੀਂ ਕਰੇਗਾ ਕਿ ਉਹ ਪਰਮਾਤਮਾ ਦਾ ਭਗਤ ਹੈ, ਕਿਉਂਕਿ ਅਸਲ ਭਗਤੀ ਜਿਹੜੀ ਪਰਮਾਤਮਾ ਦੀ ਹੈ ਉਹਨੂੰ ਦਿਖਾਇਆ ਨਹੀਂ ਜਾ ਸਕਦਾ, ਉਹਨੂੰ ਸਿਰਫ ਮਹਿਸੂਸ ਕੀਤਾ ਜਾ ਸਕਦਾ। ਦੂਸਰਾ ਅਸੀਂ ਇਹ ਵੀ ਜਾਣਿਆ, ਇਹ ਵੀ ਸਿੱਖਿਆ ਕਿ ਧੋਖੇ ਧੜੀਆਂ ਕਰਕੇ ਧਨ ਪਦਾਰਥ, ਜ਼ਮੀਨਾਂ ਜਾਇਦਾਦਾਂ ਕਮਾਉਣ ਦਾ ਕੋਈ ਫਾਇਦਾ ਨਹੀਂ। ਅੰਤ ਵੇਲੇ ਇਹ ਆਪਣੇ ਮਨ ਦੇ ਅੰਦਰ ਕਲੇਸ਼ ਦਾ ਕਾਰਨ ਬਣਦੀਆਂ, ਸਹਿਜੇ ਸਬਰ ਦੇ ਨਾਲ ਇਸ ਦੁਨੀਆ ਤੋਂ ਸਾਨੂੰ ਰੁਖਸਤ ਹੋਣ ਤੋਂ ਰੋਕਦੀਆਂ। ਤੀਸਰਾ, ਆਪਣੇ ਸਰੀਰ ਦੇ ਗਿਆਨ ਇੰਦਰੀਆਂ ਨੂੰ ਵਿਕਾਰਾਂ ਵੱਲੋਂ ਬੰਦ ਕਰਨ ਬਾਰੇ ਜਾਣਿਆ। ਤੇ ਚੌਥਾ, ਉਸ ਪਰਮਾਤਮਾ ਪਾਸੋਂ ਦੁਨਿਆਵੀ ਵਸਤਾਂ ਮੰਗਣ ਬਾਰੇ ਅਸੀਂ ਸਿੱਖਿਆ ਕਿ ਜੇ ਢਿੱਡ ਹੀ ਭੁੱਖਾ ਹੈ ਤਾਂ ਪਰਮਾਤਮਾ ਤੋਂ ਰੋਟੀ ਮੰਗਣ ਦੇ ਵਿੱਚ ਕੋਈ ਸੰਗ, ਕੋਈ ਸ਼ਰਮ ਨਹੀਂ ਕਰਨੀ ਚਾਹੀਦੀ। ਪਰ ਜੇ ਭੰਡਾਰੇ ਭਰੇ ਪਏ ਹੈ ਤਾਂ ਫਿਰ ਉਹਨਾਂ ਭੰਡਾਰਿਆਂ ਦੇ ਵਿੱਚੋਂ ਵੰਡਣਾ ਚਾਹੀਦਾ, ਨਾ ਕਿ ਹੋਰ ਮੰਗਣਾ ਚਾਹੀਦਾ। ਇਹਨਾਂ ਸਾਰੀਆਂ ਸਿੱਖਿਆਵਾਂ ਦਾ ਭਾਵ ਸਾਡੇ ਹਿਰਦਿਆਂ ਤੇ ਵਸੇ, ਅਸੀਂ ਪ੍ਰੈਕਟੀਕਲ ਤੌਰ ਤੇ ਆਪਣੇ ਜੀਵਨ ਦੇ ਵਿੱਚ ਇਹਨਾਂ ਸਿੱਖਿਆਵਾਂ ਨੂੰ ਪ੍ਰੋਪਰਲੀ ਲਾਗੂ ਕਰ ਸਕੀਏ। ਇਹ ਅਰਦਾਸ ਪਰਮਾਤਮਾ ਅੱਗੇ ਕਰਦੇ ਹੋਏ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।